ਪਿਛਲੇ ਕਈ ਸਾਲਾਂ ਤੋਂ ਇੱਕ ਇਹਨਾਂ ਨੇ ਚਰਚਾ ਜਲਾਦੀ ਸੀ ਕਾਲੀ ਦਲ ਖਤਮ ਕਾਲੀ ਦਲ ਖਤਮ ਐਕਤੀ ਝਾੜੂ ਵਾਲਿਆਂ ਨੂੰ ਖਤਰਾ ਹੀ ਕਾਲੀ ਦਲ ਤੋਂ ਤੁਸੀਂ ਦੇਖ ਲਓ ਮੈਂ ਕੱਲ ਅਸੀਂ حساب ਜੋੜਿਆ ਕਿੰਨੇ ਜਣ ਬਿੱਲੀ ਅੱਗੇ ਹੋ ਕੇ ਖੜ ਗਏ 1100 ਬਲਾਕ ਸੰਮਤੀਆਂ ਦੇ ਆਪਣੇ ਕਾਗਜ਼ ਰੱਦ ਹੋਏ 1100 ਤੇ 100 ਜ਼ਿਲ੍ਹਾ ਪ੍ਰੀਸ਼ਦ ਦੇ ਇਹਨਾਂ ਨਾਲ ਤਾਂ ਪਾ ਪਾ ਅੱਜ ਦੇਖਦੇ ਆਪਾਂ ਕਿੰਨੇ 445 ਹੀ ਐ 1100 ਵਿੱਚੋਂ ਜੇ ਸਟ ਪਾਉਂਦੇ ਦੇਖੋ ਕਿੰਨੀਆਂ ਆਪਣੀਆਂ ਆ ਜਾਣੀਆਂ 1100 ਕਾਂਗਰਸ ਦੇ ਇਕੱਲੇ ਉਹਨਾਂ ਨੇ 400 ਹੀ ਰੰਦ ਕੀਤੇ ਸੀ 400 ਆ ਛੱਡ ਨਾ ਲੈ 400 ਕਾਂਗਰਸ ਦੇ 1100 ਆਪਣੀ ਫਿਰ ਦੇਖ ਲਓ ਤੇ ਨਾਲੇ ਆਪਾਂ ਸਾਡੇ 445 ਆਪਣੀ ਬਲਾਕ ਸੰਧੀਆਂ ਜਿੱਤੀਆਂ ਬੁਲੇ ਸੋਨਿਹਾਰ ਹਾਲੇ ਕਿ ਜਿਹੜਾ ਮੇਰਾ ਕਹਿਨ ਦਾ ਪਆ ਕੀ ਜੇ ਮਾਲਵਾ ਏਰੀਆ ਦੇਖੀਏ ਤਾਂ ਮੈਨੂੰ ਲੱਗਦਾ ਜੀ ਆਪਾਂ ਹਾਰੇ ਵੀ ਆਂ ਤੇ ਦੋ ਨੰਬਰ ਤੇ ਆਂ ਕਾਂਗਰਸ ਜਿੱਤੇ ਤੇ ਸੋ ਇੱਕ ਤਾਂ ਸਾਰੇ ਵਕਤਾਂ ਨੂੰ ਵਧਾਈ ਜਨਾ। ਛੋਣਾ ਲੜਾਈ ਤੁਸੀਂ ਬੜੀ ਟੱਟ ਕੇ ਲੜਨਾ। ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਕਾਲੀ ਦਾ। ਆ ਦਸਾਲ ਜਿਵੇਂ ਖਰਾਬ ਹੋਏ ਆਪਣੇ। ਹੁਣ ਆਪਾਂ ਗਲਤੀ ਨਹੀਂ ਕਰ ਸਕਦੇ। ਆਪਾਂ ਜਿਹੜੀ ਲੜਾਈ ਲੜ ਰਹੇ ਆਂ ਸਰਕਾਰ ਬਣਾਉਣ ਵਾਸਤੇ ਘਟ ਹੈ ਪੰਜਾਬ ਨੂੰ ਬਚਾਉਣ ਵਾਸਤੇ ਜਾ ਰਹੀ ਹੈ। ਕਿਉਂਕਿ ਆਪਾਂ ਸਹੀ ਮene ਤੇ ਆਪਣਾ ਘਰ ਦਾ ਹੈ ਆਪਾਂ ਪੰਜਾਬ ਦੇ ਵਾਰਿਸ ਹੈ ਜੇ ਪੰਜਾਬ ਨੂੰ ਨੁਕਸਾਨ ਹੁੰਦਾ ਝਾੜੂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੇ ਤਾਂ ਦੁਕਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ ਹੋਰ ਕਿਤੇ ਚਲੇ ਜਾਣਗੇ ਕਾਂਗਰਸੀਆਂ ਨੂੰ ਕੋਈ ਫਿਕਰ ਨਹੀਂ ਜੇ ਇੱਥੇ ਕੋਈ ਨੁਕਸਾਨ ਹੁੰਦਾ ਇੱਥੇ ਬੁਰਾ ਹਾਲ ਹੁੰਦਾ ਲਾਅ ਐਂਡ ਆਰਡਰ ਖਰਾਬ ਹੁੰਦਾ ਇੱਥੇ ਇੰਡਸਟਰੀ ਨਹੀਂ ਆਉਂਦੀ ਡਿਵੈਲਪਮੈਂਟ ਖਤਮ ਹੁੰਦੀ ਹੈ ਕੇਜੀ ਵਾਲ ਨੂੰ ਕੋਈ ਫਿਕਰ ਨਹੀਂ ਕਰੋ ਨਹੀਂ ਨਾਰ ਹੌਲਗਾਂ ਦੀ ਨੂੰ ਆਪਾਂ ਨੂੰ ਆ ਕਿਉਂ ਆਪਾਂ ਇੱਥੇ ਜਿਉਣਾ ਮਰਨਾ ਆਪਾਂ ਤੇ ਹੁਣ ਤਾਂ ਬਾਹਲੇ ਮੁਲਖਲੇ ਵੀ ਆਪਣ ਨੂੰ ਲੈਣੋਂ ਹਟ ਗਏ ਹਰੇਕ ਦੇਸ਼ਾਂ 'ਚ ਹੁਣ ਰੋਕ ਲਾਤੀ ਐ ਤੇ ਜੇ ਆਪਣੇ ਬੱਚਿਆਂ ਨੇ ਆਪਣਾ ਫਿਊਚਰ ਆਪਾਂ ਕੱਥੀ ਕਰਨਾ ਹੈ ਪੰਜਾਬ ਨੂੰ ਤਗੜਾ ਇੱਥੇ ਹੀ ਇੰਡਸਟਰੀ ਇੱਥੇ ਡਿਵੈਲਪਮੈਂਟ ਇੱਥੇ ਹੋਵੇ ਜਿਵੇਂ ਆਪਾਂ ਬਾਦਲ ਸਾਹਿਬ ਦੇ 10 ਸਾਲ ਕਿਵੇਂ ਹਰ ਰੋਜ਼ ਆਇਆਂ ਲੱਗਦਾ ਸੀ ਕਿ ਨਵੀਂ ਚੀਜ਼ ਬਣੀ ਜਾਂਦੀ ਐ ਪੈਸੇ ਦੀ ਕਮੀ ਸਰਕਾਰ ਕੋਲ ਨਹੀਂ ਐ ਤੁਸੀਂ ਦੇਖੇ ਦਸਾਲ ਕਿੰਨੀ ਕਮੀ ਆਉਂਦੀ ਤੇ ਕਮੀ ਨੇ ਨੀਅਤ ਦੀ ਕਮੀ ਹੈ ਝਾੜੂ ਵਾਲੇ ਇਕੱਲਾ ਲੁੱਟਣ ਲੱਗੇ ਆ ਤੁਸੀਂ ਦੇਖ ਲਓ ਮੈਂ ਅਸੀਂ ਕੈਲਕੂਲੇਟ ਕੀਤਾ ਸੀ ਪਿਛਲੇ 4 ਸਾਲਾਂ ਚ ਝਾੜੂ ਵਾਲੀ ਸਰਕਾਰ ਨੇ 4000 400 ਕਰੋੜ 4400 ਕਰੋੜ ਆਪਣੀ ਸ਼ਕਲ ਦਿਖਾਉਣ ਤੇ ਲਾਇਆ ਹੇ ਇਹਦੇ ਬੋਰਡ ਬਾਰਜੇ ਲਾਇਆ 4000 ਕਰੋੜ ਤੁਸੀਂ ਤਾਮਿਲਨਾਡੂ ਚਲੇ ਜਾਓ ਉੱਥੇ ਵੀ ਅਖਬਾਰ ਚ ਆਮ ਆਦੀ ਪਾਰਟੀ ਦੀ ਫੋਟੋ ਤੇ ਲਿਖਿਆ ਹੋਊਗਾ ਸਾਰੇ ਕੰਮ ਕੀਤਾ ਤੇ ਭਗਵੰਦ ਹੁੰਦੀ ਆਪਣੇ ਪੈਸੇ ਤੋਂ ਆਪਣੇ ਟਾਈਪ ਤੇ तकरीबन ਸਾਡਾ ਬਜਟ ਹੁੰਦਾ ਸੀ 30 ਕਰੋੜ ਰੁਪਇਆ ਸਾਲ ਦਾ 30 ਕਰੋੜ ਦੇ ਪੰਜ ਨਾਲਾਂ ਨੂੰ 60 ਕਰੋੜ ਪੰਜ ਸਾਲਾਂ ਚ ਇਹਨਾਂ ਨੇ ਚਾਹ ਰਿਆ 450 ਕਰੋੜ ਆ ਪੈਸਾ ਕਿਹੜਾ ਸੀ ਜੇ ਤੁਹਾਡੇ ਕੋਲੇ ਹੋਣਾ ਸੀ ਇੱਥੇ ਡਵੈਲਪਮੈਂਟ ਹੋਣੀ ਸੀ ਕਿਵੇਂ ਉਹ ਵੀ ਤੁਸੀਂ ਹੈਰਾਨ ਰਹਿ ਜਾਂਦੇ ਹਰ ਚੀਜ਼ ਦਾ ਟੈਂਡਰ ਜਿਹੜਾ ਹੋ ਰਿਹਾ ਹੈ ਉਹ ਦਿੱਲੀ ਤੋਂ ਕੰਪਨੀਆਂ ਭਗਵੰਤ ਮਾਨ ਦੀ ਰੈਲੀ ਵੀ ਹੋਈ ਨਾ ਆਪਣੀ ਇੱਥੇ ਜਿਵੇਂ ਬਠਿੰਡੇ ਹੋਈ ਆ ਕੇਜਰੀਵਾਲ ਦੀ ਠੇਕਾ ਆਪਣੇ ਪੰਜਾਬ ਦੇ ਕਿਸੇ ਉਹ ਨੂੰ ਨਹੀਂ ਮਿਲ ਦਿੰਦੇ ਆ ਆਪਣੇ ਨੂੰ ਜਿਹੜਾ ਪਰ ਟੈਂਡਰ ਆਉਣ ਵਾਲੇ ਨੂੰ ਇੱਕ ਦਿੱਲੀ ਦੀ ਪਾਰਟੀ ਨੂੰ ਦਿੰਦੇ ਆ ਹੁਣ ਪਿੱਛੇ ਜੇ ਆ ਇੱਥੇ ਪਠੰਡੇ ਫੰਕਸ਼ਨ ਸੀ ਜਨ ਪਠੰਡੇ ਸੀ ਕੋਈ ਕਿੱਥੇ ਅੱਤੇ ਬਣ ਅੱਛਾ ਇਹ ਰੋੜਾ ਵਾਲੀ ਨੇ ਇਹਨੇ ਲੌਂਗ ਬਾਲ ਲੌਂਗ ਬਾਲ ਵੀ ਸੀ 7 ਕਰੋੜ ਦਾ ਟੈਂਟ ਐਡੇ ਐਡੇ ਵੱਡੇ ਕੱਪਲੇ ਉਹਦਾ ਸਿੱਧਾ ਪੈਸਾ ਸਿੱਧਾ ਰੁਪਏ ਦੇ ਲੱਗੇ ਐਸ ਕਰਕੇ ਅਹਲੇ ਆਪਣੇ ਇਲਾਕੇ ਚ ਤੇ ਪੰਜਾਬ ਚ ਬੜੀ ਚੀਜ਼ਾਂ ਦੀ ਲੋੜ ਹੈ ਤੇ ਫਿਰ ਮੈਂ ਤੁਹਾਨੂੰ ਇਹਨਾ ਕਹਿ ਦੇਣਾ ਆਪਾਂ ਨੂੰ ਅਗਲੇ 6 ਸਾਲ ਸਤੇ ਮਿਲ ਜਾਣਾ ਪਛਾਣ ਨਹੀਂ ਸਰੂਗਾ ਪੰਜਾਬ ਦਾ ਬੋਲੇ ਸੋਨਹਿਰ ਜੀ ਜੈਕਾਰਾ ਵਾ ਜਿੰਨਾ ਹੁਣ ਕਰੰਟ ਆ ਨਾ ਐ ਜੀ ਸਪੀਡ ਰੱਖੋ ਪਰ ਢੇਰੀ ਵੀ ਆ ਰਹੀ ਮੈਨੂੰ ਲੱਗਦਾ ਇਹ ਕੋਈ ਲੱਪਣਾ ਵੀ ਆ ਛਾੜੂ ਵਾਲੇ ਜਿੰਨੇ ਜਿੱਥੇ ਨਾ ਉਧਰ ਧੱਕੇ ਨਾ ਛੱਦੇ ਐ ਕਈ ਸੀਟਾਂ 'ਤੇ ਮੈਂ ਦੇਖ ਰਿਹਾ ਸੀ ਸਤਾ ਅੰਦਰੋਂ ਐਮ.ਐਲ.ਏ ਵੀ ਭਜਾਤਾ ਸੀ ਭਾਈ ਜੀ ਗਿੱਦੜ ਬੱਤੀ ਲੈ ਕੇ ਆ ਗਿਆ ਮੈਂ ਕਿਹਾ ਸੀ ਸਰਕਾਰ ਤੋਂ ਬਿਨਾ ਕਾਰਡ ਐਡੇ ਸੋਹਣੇ ਤੂੰ ਗਿੱਦੜ ਬੱਤੀ ਤੇ ਫੋਨ ਨੂੰ ਕਰ ਠੀਕ ਨਾ ਤੇ ਅੰਦਰੋਂ ਹੀ ਦਿਵਾਲਤਾ ਜੀ ਤੂੰ ਤਰੁੰਦਾ ਗਿਆ ਅੱਜ ਇਹ ਕਿਹੜਾ ਫਾਇਨਲ ਦੱਸ ਰਿਹਾ ਸੀ ਭਾਈ ਜਿੰਨੇ ਲੀਡਰ ਸਾਰੇ ਦੇ ਪਿੰਡ ਹਰੇ ਇਹਨਾਂ ਕਚਾੜੂਲੇ ਨੇ ਪਰ ਮੈਂ ਇਹ ਨਾ ਕਹਿਣਾ ਚਾਹਾਂ ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਸਹੀ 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 ਮੈਂ ਤੁਹਾਨੂੰ ਤੁਸੀਂ ਮੂਡ ਪੰਜੇ ਤਾਂ ਜਿਤਾ ਦਿੰਦੇ ਹੋ ਅਜੀ ਦੂਜਿਆਂ ਤੋਂ ਨਹੀਂ ਹਾਰਦੇ ਹੋਰ ਕਿਸੇ ਤੋਂ ਨਹੀਂ ਹਾਰਦੇ ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ 10 ਸਾਲ ਦਾ ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਚਲੋ ਹਟ ਡਾੜਕੇ ਲੱਗੀਆਂ ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ ਪੰਜਾਬ ਸੰਭਾਲਦਾ ਆ। ਆ ਯਾਰ ਇੱਕ ਦੱਸਾਂ ਆ 25 ਸਾਲ ਬਾਅਦ ਜੱਫੀ ਪਾਈ ਆ ਮਸਾਜ ਦੀ। ਕਿਹਾ ਕਿ ਮਾੜਾ ਜਾ ਹੱਥ ਜਾਏ ਇਹ ਕਰਦੇ। ਜਵਾਦ ਅੱਜ ਆ ਗਿਆ ਜੱਫੀ। ਆਇਆ ਖੋਡੀ ਕਰਕੇ। ਬismillah ਕਹ ਕੇ। ਬਹੁਤ ਬਹੁਤ ਸਿੰਘ ਆ ਵੀ ਕਰਨਾਮ ਕਰਨਾਮ ਸਿੰਘ ਸੰਗਰਾਣਾ ਇਧਰ ਆ ਜੇ ਬੋਲੇ ਸੋਨਿਹਾਲ ਸੋਨਿਹਾਲ ਅੱਗੇ ਥਾਂਦੇ ਵਾਲਾ ਜੀ ਜਦੀਪਪੁਰ ਆ ਜੇ ਤੇ ਬੋਲੇ ਆਪਣੀ ਸੰਗਰ ਬੰਦਰ ਸਿੰਘ ਚਲੋ ਆਪਣੀ ਅਕਾਲੀ ਦਾ